ਹੰਸ ਮਹੱਲਾ ਤੀਜਾ। ਏ ਮਨ ਮੇਰਿਆ ਆਵਾ ਗਉਣ ਸੰਸਾਰ ਹੈ, ਅੰਤ ਸੱਚ ਨਿਬੇੜਾ ਰਾਮ। ਆਪੇ ਸੱਚਾ ਬਖਸ਼ ਲਏ, ਫਿਰ ਹੋਏ ਨ ਫੇਰਾ ਰਾਮ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਪੰਜ ਸੌ ਇਕਹੱਤਰ ਤੇ ਸ਼ੋਭਨਿਕ ਵਡਹੰਸ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਹੋ ਰਿਹਾ ਹੈ ਕਿ ਆਪਣੇ ਮਨ ਨੂੰ ਸਮਝਾਵੋ ਕਿ ਆਉਣ ਜਾਣ ਦਾ ਜੋ ਗੇੜ ਹੈ ਸੰਸਾਰ ਵਿੱਚ, ਇਸ ਦੇ ਵਿੱਚ ਸੱਚ ਦਾ ਹੀ ਨਿਬੇੜਾ ਹੋਣਾ ਹੈ। ਜੋ ਪਰਮੇਸ਼ਰ ਦੇ ਸਿਧਾਂਤ ਨੂੰ ਮੰਨਣ ਲੱਗ ਗਏ, ਉਹਨਾਂ ਦਾ ਨਤੀਜਾ ਚੰਗਾ ਨਿਕਲਣਾ ਹੈ ਤੇ ਉਹਨਾਂ ਦਾ ਆਉਣ ਜਾਣ ਦਾ ਝੰਜਟਾ ਹੀ ਮੁੱਕ ਜਾਣਾ ਹੈ। ਫਿਰ ਹੋਏ ਨਾ ਫੇਰਾ, ਅੰਤ ਸੱਚ ਨਿਬੇੜਾ, ਗੁਰਮੁਖ ਮਿਲੇ ਵਡਿਆਈ। ਸਾਚੇ ਰੰਗ ਰਾਤੇ ਸਹਜੇ ਮਾਤੇ, ਸਹਜੇ ਰਹੇ ਸਮਾਈ। ਜਦੋਂ ਪਰਮੇਸ਼ਰ ਖੁਸ਼ ਹੋ ਗਿਆ, ਫਿਰ ਆਉਣ ਜਾਣ ਦਾ ਗੇੜ ਖਤਮ ਹੋ ਜਾਣਾ ਹੈ, ਸੱਚ ਦਾ ਹੀ ਨਿਆਂ ਹੋਣਾ ਹੈ, ਗੁਰੂ ਦੇ ਹੁਕਮ ਨੂੰ ਮੰਨਣ ਵਾਲਿਆਂ ਨੂੰ ਸੋਭਾ ਮਿਲੇਗੀ। ਪਰਮੇਸ਼ਰ ਦੇ ਸੱਚੇ ਰੰਗ ਵਿੱਚ ਰੰਗਿਆਂ ਸਹਿਜ ਅਵਸਥਾ ਪ੍ਰਾਪਤ ਹੋ ਜਾਂਦੀ ਹੈ ਤੇ ਫਿਰ ਪਰਮੇਸ਼ਰ ਦੇ ਵਿੱਚ ਇੱਕਮਿਕਤਾ ਹੋ ਜਾਂਦੀ ਹੈ। ਸੱਚਾ ਮਨ ਭਾਇਆ ਸੱਚ ਵਸਾਇਆ, ਸ਼ਬਦ ਰਤੇ ਅੰਤ ਨਿਬੇਰਾ। ਨਾਨਕ ਨਾਮ ਰਤੇ ਸੇ ਸੱਚ ਸਮਾਣੇ, ਬਹੁਰ ਨ ਭਵਜਲ ਫੇਰਾ। ਜਿਹਨਾਂ ਨੂੰ ਪਰਮੇਸ਼ਰ ਦਾ ਨਾਮ ਚੰਗਾ ਲੱਗ ਗਿਆ, ਉਹਨਾਂ ਦਾ ਜੀਵਨ ਸੱਚ ਵਾਲਾ ਹੋ ਗਿਆ। ਸੱਚ ਨੂੰ ਉਹਨਾਂ ਨੇ ਮਨ ਵਿੱਚ ਵਸਾ ਲਿਆ ਗੁਰੂ ਦੇ ਸ਼ਬਦ ਦੇ ਰਾਹੀਂ, ਤੇ ਅੰਤ ਵਿੱਚ ਫਿਰ ਨਿਆਂ ਵੀ ਸੱਚ ਦਾ ਹੀ ਹੋਣਾ ਹੈ। ਧੰਨ ਗੁਰੂ ਨਾਨਕ ਦੇਵ ਜੀ ਦੀ ਮੋਹਰ ਲਾ ਕੇ ਮਹਾਰਾਜ ਕਹਿੰਦੇ, ਜੋ ਪਰਮੇਸ਼ਰ ਦੇ ਨਾਮ ਵਿੱਚ ਰੰਗੇ ਜਾਂਦੇ ਹਨ, ਉਹਨਾਂ ਦਾ ਫਿਰ ਸੰਸਾਰ ਉੱਤੇ ਆਉਣਾ ਜਾਣਾ ਖਤਮ ਹੋ ਜਾਂਦਾ ਹੈ। ਮਾਇਆ ਮੋਹ ਸਭ ਬਰਲ ਹੈ, ਦੂਜੇ ਭਾਏ ਖੁਆਈ ਰਾਮ। ਮਾਤਾ ਪਿਤਾ ਸਭ ਹੇਤ ਹੈ, ਹੇਤੇ ਪਲਚਾਈ ਰਾਮ। ਮਹਾਰਾਜ ਇੱਕ ਉਦਾਹਰਨ ਬਣਾ ਕੇ ਦੱਸਦੇ ਹਨ ਕਿ ਜੋ ਮਾਇਆ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਨ, ਮਾਇਆ ਹੀ ਇਕੱਠੀ ਕਰਦੇ ਹਨ ਚਾਰੇ ਬੰਨਿਆਂ ਤੋਂ, ਉਹ ਤੇ ਪਾਗਲਪਨ ਹੈ। ਉਹ ਪਰਮੇਸ਼ਰ ਦੇ ਨਾਮ ਨੂੰ ਛੱਡ ਕੇ ਇਹ ਪੁੱਠੇ ਰਾਹ ਪੈ ਜਾਂਦੇ ਹਨ। ਇਹ ਜੋ ਮਾਤਾ ਪਿਤਾ ਦਾ ਸੰਬੰਧ ਹੈ, ਮਹਾਰਾਜ ਕਹਿੰਦੇ ਇਹ ਵੀ ਇੱਕ ਝੂਠਾ ਹੀ ਹੈ, ਪਰਛਾਵੇਂ ਵਰਗਾ ਹੀ ਹੈ, ਇਹਦੇ ਵਿੱਚ ਹੀ ਮਨੁੱਖ ਰੁੱਝਾ ਰਹਿੰਦਾ ਹੈ। ਹੇਤੇ ਪਲਚਾਈ ਪੁਰਬ ਕਮਾਈ, ਮੇਟ ਨ ਸਕੈ ਕੋਈ। ਜਿਨ ਸ੍ਰਿਸ਼ਟ ਸਾਜੀ ਸੋ ਘਰ ਵੇਖੈ, ਤਿਸ ਜੇਵਡ ਅਵਰ ਨਾ ਕੋਈ।
ਇਹਨਾਂ ਸੰਬੰਧਾਂ ਦੇ ਵਿੱਚ ਹੀ, ਮਾਇਆ ਦੇ ਵਿੱਚ, ਰਿਸ਼ਤੇਦਾਰੀਆਂ ਦੇ ਵਿੱਚ ਹੀ ਆਦਮੀ ਜੋ ਵੀ ਕੰਮ ਕਰਦੇ ਹਨ, ਉਹਨਾਂ ਦਾ ਨਤੀਜਾ ਉਹਨਾਂ ਨੂੰ ਭੁਗਤਣਾ ਪੈਂਦਾ ਹੈ। ਕੋਈ ਇਸ ਤੋਂ ਭੱਜ ਨਹੀਂ ਸਕਦਾ। ਜਿਸ ਪਰਮੇਸ਼ਰ ਨੇ ਸਾਰੀ ਸ੍ਰਿਸ਼ਟੀ ਸਾਜੀ ਹੈ, ਇੱਕ ਵਿਧਾਨ ਬਣਾਇਆ ਹੈ, ਉਹ ਸਾਰਿਆਂ ਨੂੰ ਵੇਖ ਰਿਹਾ ਹੈ। ਉਸ ਤੋਂ ਬਿਨਾਂ ਏਡੀ ਵੱਡੀ ਹਸਤੀ ਵਾਲਾ ਦੁਨੀਆ ਉੱਤੇ ਕੋਈ ਨਹੀਂ ਹੈ। ਮਨਮੁਖ ਅੰਧਾ ਤਪ ਤਪ ਖਪੈ, ਬਿਨ ਸਬਦੈ ਸਾਂਤ ਨ ਆਈ। ਨਾਨਕ ਬਿਨ ਨਾਵੈ ਸਭ ਕੋਈ ਭੁੱਲਾ, ਮਾਇਆ ਮੋਹਿ ਖੁਆਈ। ਮਨ ਦੇ ਪਿੱਛੇ ਤੁਰਨ ਵਾਲਾ ਆਦਮੀ ਆਤਮਿਕ ਤੌਰ ਦੇ ਉੱਤੇ ਅੰਨ੍ਹਾ ਹੁੰਦਾ ਹੈ। ਉਹ ਮਾਇਆ ਪਿੱਛੇ ਖਪ ਖਪ ਕੇ ਮਰ ਜਾਂਦਾ ਹੈ। ਉਸ ਨੂੰ ਗੁਰੂ ਦੇ ਸ਼ਬਦ ਤੋਂ ਬਗੈਰ ਸ਼ਾਂਤੀ ਨਹੀਂ ਆਉਂਦੀ। ਧੰਨ ਗੁਰੂ ਨਾਨਕ ਦੇਵ ਜੀ ਦੀ ਗਰੰਟੀ ਪਾ ਕੇ ਮਹਾਰਾਜ ਕਹਿੰਦੇ ਆ, ਧੰਨ ਗੁਰੂ ਨਾਨਕ ਦੇਵ ਜੀ ਦੇ ਨਾਮ ਤੋਂ ਬਗੈਰ ਸਾਰੇ ਹੀ ਭੁੱਲੇ ਹਨ। ਉਹ ਮਾਇਆ ਪਿੱਛੇ ਹੀ ਭੱਜੇ ਫਿਰਦੇ ਹਨ, ਮਾਇਆ ਦਾ ਹੀ ਵਪਾਰ ਕਰਦੇ ਹਨ। ਇਹੋ ਜਗ ਜਲਤਾ ਦੇਖ ਕੇ ਭਜ ਪੈ ਹਰ ਸਰਣਾਈ RAM। ਅਰਦਾਸ ਕਰੀ ਗੁਰ ਪੂਰੇ ਆਗੈ, ਰਖ ਲੇਵੋ ਦੇਹੋ ਵਡਾਈ RAM। ਜਿਨ੍ਹਾਂ ਨੂੰ ਇਸ ਹਸਤੀ ਦੀ ਸਮਝ ਲੱਗ ਜਾਂਦੀ ਹੈ ਕਿ ਸਾਰਾ ਜੱਗ ਮਾਇਆ ਪਿੱਛੇ ਸੜ ਰਿਹਾ ਹੈ, ਉਹ ਫਿਰ ਇਸ ਤੋਂ ਭੱਜ ਜਾਂਦੇ ਹਨ, ਪਾਸਾ ਵੱਟ ਜਾਂਦੇ ਹਨ, ਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਹਨ, ਅਰਦਾਸ ਕਰਦੇ ਹਨ ਆਪਣੇ ਗੁਰੂ ਅੱਗੇ ਕਿ ਸਾਨੂੰ ਇਸ ਤੋਂ ਬਚਾ ਲਵੋ, ਸਾਨੂੰ ਇਸ ਤੋਂ ਬਚਾ ਕੇ ਵਡਿਆਈ ਬਖਸ਼ੋ। ਰਖ ਲੇਵੋ ਸਰਣਾਈ ਹਰ ਨਾਮ ਵਡਾਈ, ਤੁਧ ਜਿਵੜ ਅਵਰ ਨ ਦਾਤਾ। ਸੇਵਾ ਲਾਗੇ ਸੇ ਵਡ ਭਾਗੈ, ਜੁਗ ਜੁਗ ਏਕੋ ਜਾਤਾ। ਇਹੋ ਹੀ ਚਾਹਨਾ ਰੱਖਦੇ ਹਨ, ਅਰਦਾਸ ਕਰਦੇ ਹਨ ਕਿ ਗੁਰੂ ਸਾਨੂੰ ਆਪਣੀ ਸ਼ਰਨ ਵਿੱਚ ਰੱਖ, ਕਿਉਂਕਿ ਮਹਾਰਾਜ ਹੁਕਮ ਕਰਦੇ ਹਨ ਕਿ ਪਰਮੇਸ਼ਰ ਦੇ ਨਾਮ ਵਿੱਚ ਵਡਿਆਈ ਮਿਲਦੀ ਹੈ। ਇਹ ਸਾਰਾ ਨਿਹਚਲ ਰਾਜ ਚਲਾਉਣ ਵਾਲਾ ਉਹਦੇ ਵਰਗਾ ਹੋਰ ਕੋਈ ਨਹੀਂ ਹੈ। ਉਹ ਪਰਮੇਸ਼ਰ ਸਾਰਿਆਂ ਨੂੰ ਦਾਤਾਂ ਦਿੰਦਾ ਹੈ, ਸਭ ਤੋਂ ਵੱਡਾ ਹੈ। ਸੇਵਾ ਲਾਗੇ ਸੇ ਵਡ ਭਾਗੈ, ਜੁਗ ਜੁਗ ਏਕੋ ਜਾਤਾ। ਜੋ ਗੁਰੂ ਦੀ ਸੇਵਾ ਕਰਨ ਲੱਗ ਜਾਂਦੇ ਹਨ, ਗੁਰੂ ਦੇ ਰਸੇ ਹੋਏ, ਗੁਰੂ ਦੇ ਦੱਸੇ ਰਾਹ ਤੇ ਤੁਰਨ ਲੱਗ ਪੈਂਦੇ ਹਨ, ਵੱਡੇ ਭਾਗਾਂ ਵਾਲੇ ਬਣ ਜਾਂਦੇ ਹਨ। ਸਾਰਿਆਂ ਯੁੱਗਾਂ ਦੇ ਵਿੱਚ ਇਹੋ ਹੀ ਵਰਤਾਰਾ ਚੱਲਦਾ ਆ ਰਿਹਾ ਹੈ। ਜਤ ਸਤ ਸੰਜਮ ਕਰਮ ਕਮਾਵੈ, ਬਿਨ ਗੁਰ ਗਤ ਨਹੀਂ ਪਾਈ। ਨਾਨਕ ਤਿਸਨੋ ਸ਼ਬਦ ਬੁਝਾਏ, ਜੋ ਜਾਏ ਪਵੈ ਹਰ ਸਰਣਾਈ।
ਭਾਵੇਂ ਜਤ ਵਾਲੇ ਕਰਮ ਕਰ ਲਓ, ਸੱਤ ਵਾਲੇ, ਕੋਈ ਸੰਜਮ ਕਰ ਲਓ, ਇਹੋ ਜਿਹੇ ਕਰਮ ਕਰਨ ਦੇ ਨਾਲ ਕੁਝ ਪ੍ਰਾਪਤੀ ਨਹੀਂ ਹੋਣੀ। ਪ੍ਰਾਪਤੀ ਤੇ ਗੁਰੂ ਦੇ ਰਾਹੀਂ ਹੀ ਹੋਣੀ ਹੈ, ਜੋ ਗੁਰੂ ਵਾਲੇ ਬਣ ਜਾਂਦੇ ਹਨ। ਧੰਨ ਗੁਰੂ ਨਾਨਕ ਦੇਵ ਜੀ ਦੇ ਸ਼ਬਦ ਵਿੱਚ ਜੋ ਜੁੜ ਜਾਂਦੇ ਹਨ, ਗੁਰੂ ਦੀ ਸੰਗਤ ਵਿੱਚ ਆ ਜਾਂਦੇ ਹਨ, ਸ਼ਰਨ ਵਿੱਚ ਆ ਜਾਂਦੇ ਹਨ, ਪਰਮੇਸ਼ਰ ਫਿਰ ਉਹਨਾਂ ਨੂੰ ਸਮਝ ਬਖਸ਼ ਦਿੰਦਾ ਹੈ। ਜੋ ਹਰ ਮਤ ਦੇ ਸਾ ਉਪਜੈ, ਹੋਰ ਮਤ ਨ ਕਾਈ ਰਾਮ। ਅੰਤਰ ਬਾਹਰ ਏਕ ਤੂੰ ਆਪੈ ਦੇ ਬੁਝਾਈ ਰਾਮ। ਕਰਮਾਂ ਅਨੁਸਾਰ ਪਰਮੇਸ਼ਰ ਜਿਹੋ ਜਿਹੀ ਮੱਤ ਕਿਸੇ ਨੂੰ ਬਖਸ਼ਦਾ ਹੈ, ਉਹ ਉਹੋ ਜਿਹੀ ਹੀ ਵਰਤ ਸਕਦਾ ਹੈ, ਉਸ ਤੋਂ ਬਗੈਰ ਆਪਣੇ ਆਪ ਕੁਝ ਨਹੀਂ ਕਰ ਸਕਦਾ। ਚੰਗੀ ਮੱਤ ਆ ਜਾਵੇ, ਅੰਦਰ ਵਸਦਾ ਬਾਹਰ ਵਸਦਾ ਪਰਮੇਸ਼ਰ ਉਸ ਨੂੰ ਆਪ ਹੀ ਦਿਸਣ ਲੱਗ ਜਾਂਦਾ ਹੈ। ਆਪੇ ਦਰ ਆਪੇ ਦੇਹ ਬੁਝਾਈ ਅਵਰ ਨ ਭਾਈ, ਗੁਰਮੁਖ ਹਰ ਰਸ ਚਾਖਿਆ। ਦਰ ਸਾਚੈ ਸਦਾ ਹੈ ਸਾਚਾ, ਸਾਚੇ ਸ਼ਬਦ ਸੁਭਾਖਿਆ। ਪਰਮੇਸ਼ਰ ਆਪ ਹੀ ਸਮਝ ਬਖਸ਼ਦਾ, ਉਸ ਤੋਂ ਬਗੈਰ ਹੋਰ ਕੋਈ ਨਹੀਂ ਸਮਝ ਮੱਤ ਬਖਸ਼ ਸਕਦਾ। ਗੁਰੂ ਵੱਲੇ ਮੂੰਹ ਕਰਕੇ ਤੁਰਨ ਵਾਲਿਆਂ ਨੂੰ ਇਸ ਦਾ ਸਵਾਦ ਆਉਂਦਾ ਹੈ। ਉਹ ਜਦੋਂ ਉਹਨਾਂ ਦਾ ਲੇਖਾ ਹੁੰਦਾ ਹੈ ਸੱਚੇ ਦਰ ਦੇ ਉੱਤੇ ਜਾ ਕੇ, ਉਹਨਾਂ ਨੂੰ ਸੱਚ ਦਾ ਸ਼ਬਦ ਹੀ ਪ੍ਰਾਪਤ ਹੁੰਦਾ ਹੈ। ਸੱਚ ਦੇ ਸ਼ਬਦ ਦੀ ਪ੍ਰਾਪਤੀ ਨਾਲ ਹੀ ਉੱਥੇ ਪਾਸ ਹੋ ਜਾਂਦੇ ਹਨ। ਘਰ ਮਹਿ ਨਿਜ ਘਰ ਪਾਇਆ, ਸਤਿਗੁਰ ਦੇ ਵਡਾਈ। ਨਾਨਕ ਜੋ ਨਾਮ ਰਤੇ ਸੇਈ ਮਹਲ ਪਾਇਨ, ਮਤ ਪਰਵਾਣ ਸੱਚ ਸਾਈ। ਇਸ ਹਿਰਦੇ ਸਰੀਰ ਦੇ ਵਿੱਚ ਹੀ ਉਹ ਨਿਹਚਲ ਰਾਜ ਚਲਾਉਣ ਵਾਲੇ ਪਰਮੇਸ਼ਰ ਨੂੰ ਪਾ ਲੈਂਦੇ ਹਨ। ਗੁਰੂ ਉਹਨਾਂ ਨੂੰ ਵਡਿਆਈ ਬਖਸ਼ਦਾ ਹੈ। ਜੋ ਗੁਰੂ ਨਾਨਕ ਦੇਵ ਜੀ ਦੇ ਨਾਮ ਵਿੱਚ ਰੰਗੇ ਜਾਂਦੇ ਹਨ, ਉਹਨਾਂ ਨੂੰ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਚੰਗਾ ਥਾਂ ਪ੍ਰਾਪਤ ਹੁੰਦਾ ਹੈ। ਉਹਨਾਂ ਦੀ ਰਾਹਦਾਰੀ ਬਣ ਜਾਂਦੀ ਹੈ ਪਰਮੇਸ਼ਰ ਦੇ ਨਾਮ ਦੇ ਨਾਲ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।